ਰੋਟੀ ਤਾਂ ਗੋਲ ਨਹੀਂ ਬਣੀ, ਪਰੌਂਠੇ ਤਾਂ ਬਣ ਹੀ ਗਏ ਮੇਰੇ ਤੋਂ। ਚੱਲ ਪਰੌਂਠੇ ਬਣਾਉਣ ਚ ਪੁੱਛਣ ਲੱਗੇ ਵੀ ਪਰੌਂਠੇ ਕਾਹਤੋਂ ਬਣਾਏ, ਮੈਂ ਕਹਿ ਦੂੰਗੀ ਮੇਰਾ ਜੀ ਕੀਤਾ ਸੀ ਪਰੌਂਠੇ ਖਾਣ ਨੂੰ ਤਾਂ ਬਣਾ ਲਏ। ਦੇਖੀ ਬਸ।
ਹਰਪ੍ਰੀਤ, ਕਿੰਨਾ ਟਾਈਮ ਲੱਗੂ? ਲਿਆ ਦੇ ਰੋਟੀ ਯਾਰ।
ਹਾਂਜੀ ਹਾਂਜੀ।
ਭੁੱਖ ਬਾਹਲੀ ਲੱਗੀ ਪਈ ਆ।
ਆ ਲਓ।
ਲੈ ਬੱਲੇ, ਪਰੌਂਠੇ ਲਾਏ ਐ?
ਹੋਰ ਜੀ, ਪਤਾ ਮੇਰੇ ਪਰੌਂਠੇ ਖਾਣ ਨੂੰ ਜੀ ਕੀਤਾ, ਮੈਂ ਕਿਹਾ ਚੱਲ ਤੁਹਾਨੂੰ ਵੀ ਪਰੌਂਠੇ ਬਣਾ ਦੇਣੀ ਆ। ਫਿਰ ਮੈਂ ਕਿਹਾ ਐਂ ਕਹੂੰਗੀ ਕੱਲੀ ਆਪ ਪਰੌਂਠੇ ਬਣਾ ਕੇ ਖਾ ਗਈ, ਮੈਨੂੰ ਰੋਟੀਆਂ ਬਣਾਤੀਆਂ।
ਚੱਲ ਵਧੀਆ ਹੈ, ਚਾਹ ਤਾਂ ਨਹੀਂ ਚੱਜ ਦੀ ਬਣਾਈ, ਪਰੌਂਠੇ ਤਾਂ ਲਾ ਤੇ ਚੱਲ।
ਖਾ ਕੇ ਦੇਖੋ ਤੁਸੀਂ, ਬਹੁਤ ਸਵਾਦ ਬਣਾਈ ਹੈ ਰੋਟੀ ਸਬਜ਼ੀ ਮੈਂ।
ਲੱਗਦੇ ਤਾਂ ਸਵਾਦ ਹੀ ਹੈ। ਓਏ ਆ ਕੀ ਹਰਪ੍ਰੀਤ?
ਕੀ ਹੋ ਗਿਆ?
ਯਾਰ ਬੁਰਕੀ ਤੇ ਕੋਈ ਚੜਦੀ ਨਹੀਂ, ਕੀ ਬਣਾਇਆ ਇਹ?
ਦਾਲ ਹੈ ਜੀ।
ਇਹ ਕਿਹੋ ਜੀ ਦਾਲ ਹੈ ਯਾਰ?
ਕਿਹੋ ਜੀ ਹੁੰਦੀ ਹੈ ਮਤਲਬ?
ਉਹ ਯਾਰ ਆਹ ਦਾਲ ਕਿਹੋ ਜੀ ਬਣਾਈ, ਇਹ ਤਾਂ ਕੱਲਾ ਪਾਣੀ ਲਿਆ ਤਾਂ ਮੈਨੂੰ ਲੱਗਦਾ ਤੂੰ।
ਕੀ ਪਾਣੀ ਲਿਆਤਾ ਯਾਰ? ਮੈਨੂੰ ਲੱਗਦਾ ਤੁਹਾਨੂੰ ਆਦਤ ਹੀ ਪੈ ਗਈ, ਹਰ ਗੱਲ 'ਚ ਨਗੋਚਾ ਕੱਢੀ ਜਾਂਦੇ ਹੋ। ਜਿਹੜੀ ਚੀਜ਼ ਲਿਆ ਦਨੇ ਉਹਦੀ ਚੀਜ਼ ਕਹਿ ਦਿੰਦੇ ਆ ਵਧੀਆ ਨਹੀਂ ਬਣੀ, ਆ ਵਧੀਆ ਨਹੀਂ ਬਣੀ, ਨਾਲੇ ਮੈਂ ਸਾਰਾ ਕਰੀ ਜਾਂਦੀ ਆ।
ਓਏ ਹਰਪ੍ਰੀਤ, ਦੇਖ ਤਾਂ ਲੈ ਯਾਰ, ਲੈ।
ਤੇ ਦਾਲ ਐਂ ਬਣਦੀ ਹੁੰਦੀ ਆ, ਹੋਰ ਕਿਵੇਂ ਬਣਦੀ ਹੁੰਦੀ ਆ?
ਉਹ ਦਾਲ ਮਾੜੀ ਮੋਟੀ ਬੁਰਕੀ ਤੇ ਚੜੇ ਵੀ, ਇਹਦਾ ਜਮੀ ਐ ਲੱਗਦਾ ਪਾਣੀ ਤੱਤਾ ਕਰਕੇ ਲਿਆ ਤਾਂ।
ਕਿਉਂ ਨਹੀਂ ਚੜਦੀ ਯਾਰ, ਮੈਂ ਖਵਾਉਣੀ ਆ ਤੁਹਾਨੂੰ। ਤੁਸੀਂ ਤਾਂ ਬਸ ਐਂ ਕਰਦੇ ਰਹਿੰਦੇ ਹੋ।
ਉਹ ਯਾਰ ਮੈਂ ਨਹੀਂ ਖਾਣੀ ਯਾਰ।
ਆ ਚੜ ਗਈ ਨਾ।
ਆ ਕੀ ਚੜ ਗਿਆ?
ਆਹ ਕਰੋ।
ਬਸ ਮੈਂ ਨਹੀਂ ਖਾਣੀ ਯਾਰ, ਕੱਲਾ ਪਾਣੀ ਹੈ ਇਹ। ਓਏ ਤੈਨੂੰ ਹਰਪ੍ਰੀਤ ਦਾਲ ਵੀ ਨਹੀਂ ਬਣਾਉਣੀ ਆਉਂਦੀ ਯਾਰ, ਕੀ ਕਰਿਆ ਪਿਆ? ਦੇਖੀ ਆ, ਦੇਖੀ, ਦੇਖ ਤਾਂ ਲੈ ਯਾਰ। ਲੈ
ਜਸ ਫਿਰ ਐਂ ਕਰੋ, ਬਾਹਰੋਂ ਰੋਟੀ ਲੈ ਆਓ, ਉਹ ਖਾ ਲਓ।
ਇੱਕ ਤਾਂ ਸਵੇਰ ਦੀ ਭੁੱਖ ਲੱਗ ਰਹੀ ਆ, ਉੱਤੋਂ ਆ ਦਾਲ ਕਿਹੋ ਜੀ ਬਣਾਈ ਹੈ ਯਾਰ, ਜਮੀ ਪਾਣੀ ਤਾਂ ਨਹੀਂ ਕਰਿਆ ਪਿਆ ਹੈਗਾ। ਮਾੜਾ ਮੋਟਾ ਤਾਂ ਵਧੀਆ ਹੁੰਦੀ ਯਾਰ, ਮੈਂ ਆਪੇ ਖਾ ਲੈਂਦਾ ਔਖਾ ਸੌਖਾ। ਸਵੇਰੇ ਚਾਹ ਪਿਆਤੀ ਸੀ, ਉਹੇ ਜੀ ਹੁਣ ਰੋਟੀ ਖਵਾਤੀ। ਮੈਨੂੰ ਤਾਂ ਲੱਗਦਾ ਪਰੌਂਠਾ ਵੀ ਇਹ ਤਾਂ ਕੱਲ ਕੁੱਲ ਵਾਲਾ ਲੱਗਦਾ।
ਆਹੋ, ਹੁਣ ਤਾਂ ਦਾਲ ਵੀ ਐ ਕਹਦੋ ਕੱਲ ਦੀ ਲੱਗਦੀ ਹੈ ਤੁਹਾਨੂੰ, ਪਤਾ ਹੀ ਨਹੀਂ ਕਾਹ ਤੋਂ ਆਦਤ ਆ ਤੁਹਾਨੂੰ ਬੋਲਣ ਦੀ। ਹਾਂ।
ਹਰਪ੍ਰੀਤ, ਤੂੰ ਤੂੰ ਖਾ ਲੇਂਗੀ ਆਹ?
ਅੱਜ ਮੈਂ ਇੱਕ ਗੱਲ ਦੱਸਾਂ?
ਆਹ ਸਬਜ਼ੀ ਖਾ ਲੇਂਗੀ ਤੂੰ ਦਾਲ?
ਖਾ ਲੂੰਗੀ ਮੈਂ ਤਾਂ ਆਪੇ। ਇੱਕ ਗੱਲ ਦੱਸਾਂ, ਜਿਵੇਂ ਤੁਸੀਂ ਸਵੇਰੇ ਚਾਹ ਬਣਾਈ ਸੀ ਨਾ ਆਪ ਤੋਂ, ਆਪ ਤੇ ਰੋਟੀਆਂ ਬਣਾ ਕੇ ਖਾ ਲਓ। ਅੱਜ ਜੇ ਮੰਮੀ ਨਹੀਂ ਹੈਗੀ ਤਾਂ ਤੁਸੀਂ ਬੋਲੀ ਜਾਂਦੇ ਹੋ ਗੱਲ ਗੱਲ ਤੇ।
ਉਹ ਯਾਰ ਮੈਨੂੰ ਐ ਦੱਸੀ, ਤੈਨੂੰ ਕਾਹਦੇ ਵਾਸਤੇ ਲਿਆਂਦਾ ਇੱਥੇ ਵਿਆਹ ਕੇ? ਮੈਨੂੰ ਐਂ ਤਾਂ ਦੱਸ ਦੇ।
ਜੱਸ
ਚਾਹ ਵੀ ਮੈਂ ਆਪ ਬਣਾਵਾਂ, ਰੋਟੀ ਵੀ ਮੈਂ ਆਪ ਬਣਾਵਾਂ।
ਪਰ ਮੈਂ ਤਾਂ ਬਣਾ ਬਣਾ ਕੇ ਦੇਈ ਜਾਂਦੀ ਹਾਂ, ਤੁਹਾਨੂੰ ਨਹੀਂ ਪਸੰਦ ਆਈ, ਹੁਣ ਮੈਂ ਕੀ ਕਰਾਂ?
ਉਹ ਯਾਰ ਆਹ ਹਰਪ੍ਰੀਤ ਯਾਰ, ਇਹਦਾ ਮੈਂ ਕੀ ਕਰਾਂ ਯਾਰ, ਇਹ ਤਾਂ ਯਾਰ ਗਲਾਸ ਚ ਪਾ ਕੇ ਪੀਣ ਵਾਲੀ ਐ।
ਬਾਰ-ਬਾਰ ਐਂ ਕਰਨ ਲੱਗ ਜਾਂਦੇ ਹੋ। ਇਹ ਦੇਖੋ ਇੰਨੀ ਸਵਾਦ ਦਾਲ ਬਣਾਈ ਆ, ਖਾ ਕੇ ਤਾਂ ਦੇਖੋ, ਫੇਰ ਕਿਉਂਕਿ ਪਾਣੀ ਵੱਧ ਪੈ ਗਿਆ ਸੀਗਾ।
ਪਾਣੀ ਕੱਲਾ ਪਾਣੀ ਆ, ਦਾਲ ਤਾਂ ਵਿੱਚ ਹੈ ਹੀ ਨਹੀਂ। ਮਾੜੀ ਮੋਟੀ ਤਾਂ ਬੁਰਕੀ ਤੇ ਚੜੇ ਕੁਛ। ਇਹਦਾ ਮੈਂ ਕੀ ਕਰਾਂ ਹੁਣ?
ਤੁਸੀਂ ਨਾ ਕੁਛ ਨਾ ਕਰੋ, ਆਪਦਾ ਬਾਹਰੋਂ ਖਾਇਓ ਜਾ ਕੇ ਕੁਛ, ਮੈਨੂੰ ਨਾ ਬੁਲਾਓ।
ਉਹ ਯਾਰ ਮੈਂ ਤਾਂ ਭੁੱਖੇ ਹੀ ਰਹਿ ਲੂੰਗਾ। ਇੱਕ ਤਾਂ ਸਵੇਰ ਦਾ ਭੁੱਖਾ ਮਰੀ ਜਾਨਾਗਾ, ਪਹਿਲਾਂ ਚਾਹ ਉਹੋ ਜੀ ਦੇਤੀ, ਹੁਣ ਆ ਰੋਟੀ ਦਾ ਜਲੂਸ ਕੱਢਤਾ। ਦੱਸ ਮੈਂ ਵਿਆਹ ਕਰਾਇਆ ਵੀ ਆਪ ਬਣਾਵਾਂ ਸਾਰਾ ਕੁਝ, ਚਾਹ ਵੀ ਆਪ ਬਣਾਵਾਂ, ਰੋਟੀ ਵੀ ਆਪ ਬਣਾਵਾਂ।
ਦਿਮਾਗ ਖਰਾਬ ਕਰ ਰੱਖਿਆ। ਹੁਣ ਮੰਮੀ ਪਤਾ ਨਹੀਂ ਕਦੋਂ ਆਊ ਯਾਰ, ਅੱਗੇ ਵਧੀਆ ਬਣਾ ਕੇ ਦੇ ਜਾਂਦੀ ਮੰਮੀ ਸਾਰਾ ਕੁਝ। ਇਹਦੋਂ ਤਾਂ ਉਮੀਦ ਹੀ ਨਾ ਰੱਖੇ ਕੋਈ।
ਫੇਰ ਹੀ ਸਿਉਂਗੀ। ਹਰਪ੍ਰੀਤ ਨੂੰ ਫੋਨ ਲਾਵਾਂ ਪਹਿਲਾਂ, ਕੀ ਕਰੀ ਜਾਂਦੀ ਹੈ, ਪੁੱਛਾਂ ਹਾਲ ਚਾਲ।
ਹੈਲੋ।
ਹੈਲੋ, ਹਾਂ ਕਿਵੇਂ ਆ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ, ਵਧੀਆ ਮੈਂ ਤਾਂ। ਹੋਰ?
ਕੀ ਕਰੀ ਜਾਂਦੇ?
ਬਸ ਕੁਛ ਨਹੀਂ, ਕੰਮ ਜਿਹਾ ਕਰਕੇ ਬੈਠੀ ਸੀ ਮੈਂ ਤਾਂ, ਤੇ ਮੈਂ ਕਿਹਾ ਚੱਲ ਮੈਂ ਹਰਪ੍ਰੀਤ ਨੂੰ ਫੋਨ ਲਾ ਲਾਂ। ਤੇਰੀ ਸੱਸ ਠੀਕ ਹੈ?
ਹਾਂ, ਵਧੀਆ ਨੇ ਮੰਮੀ।
ਕੀ ਕਰੀ ਜਾਂਦੀ ਹੈ?
ਕੁਛ ਨਹੀਂ, ਮੰਮੀ ਤਾਂ ਗਏ ਹੋਏ ਨੇ ਪਿੰਡ, ਮਾਮਾ ਬਿਮਾਰ ਸੀਗਾ ਨਾ, ਉਹਨਾਂ ਦਾ ਪਤਾ ਲੈਣ ਗਏ ਨੇ।
ਅੱਛਾ।
ਹਾਂਜੀ।
ਕੀ ਹੋ ਗਿਆ ਸੀ?
ਪਤਾ ਨੀ ਗਾ ਕੀ ਹੋ ਗਿਆ ਸੀਗਾ, ਕਹਿੰਦੇ ਬਿਮਾਰ ਹੈ।
ਚੱਲ ਕੋਈ ਨਾ, ਲੈ ਆਊਗੀ ਪਤਾ ਸਤਾ ਹੀ ਹੁੰਦਾ। ਹਾਂ।
ਮੈਨੂੰ ਤਾਂ ਦੱਸ ਕੇ ਵੀ ਨਹੀਂ ਗਏ ਸੀ ਨਾ ਮੰਮੀ, ਸਵੇਰੇ ਸਵੇਰੇ ਗਏ ਆ ਕਾਹਲੀ ਤੇ।
ਅੱਛਾ, ਤੂੰ ਪਈ ਹੋਵੇਂਗੀ ਜਾਂ ਤਾਂ?
ਹਾਂਜੀ।
ਤੂੰ ਸੁੱਤੀ ਪਈ ਹੋਵੇਂਗੀ?
ਹਾਂ ਮੰਮੀ, ਸੁੱਤੀ ਪਈ ਸੀ।
ਤੇ ਫੇਰ ਤਾਂ ਹੀ ਠਾਇਆ ਨਹੀਂ ਉਹਨੇ ਵੀ ਚੱਲ ਮੈਂ ਜੱਸ ਨੂੰ ਦੱਸ ਗਈ ਹੋਣੀ।
ਹਾਂ ਹਾਂ, ਜੱਸ ਨੂੰ ਦੱਸ, ਜੱਸ ਨੇ ਮੈਨੂੰ ਦੱਸ ਦਿੱਤੇ। ਚੱਲ ਬਾਕੀ ਕੋਈ ਗੱਲ ਨਹੀਂ, ਗਏ ਹੋਏ ਨੇ, ਪਤਾ ਲੈ ਆਉਣਗੇ।
ਹਾਂ ਚੱਲ ਪੁੱਤ, ਕੋਈ ਨਾ, ਪਤਾ ਲੈ ਆਊਗੀ, ਆ ਜੂਗੀ।
ਨਾਲੇ ਵਧੀਆ ਮੰਮੀ ਗਈ, ਘਰ ਵਿੱਚ ਸ਼ਾਂਤੀ ਹੈ। ਐਵੇਂ ਕਦੇ ਉਹ ਕਰਦੇ ਹਰਕਤ, ਕਦੇ ਉਹ ਕਰਦੇ, ਸਾਰਾ ਦਿਨ ਕੰਮ ਹੀ ਗਣਾਈ ਜਾਂਦੀ ਰਹਿੰਦੀ ਹੈ, ਪਤਾ ਨਹੀਂ ਕਾਹਤੋਂ।
ਹੈ ਲੈ ਕੰਮ
ਨਹੀਂ ਬੈਠਣ ਦਿੰਦੀ।
ਨਾ ਫੇਰ ਕੀ ਹੋ ਗਿਆ, ਘਰ ਦਾ ਕੰਮ ਹੀ ਕਰਾਉਂਦੀ ਆ। ਐ ਨਹੀਂ ਕਹਿੰਦੇ ਹੁੰਦੇ ਪੁੱਤ, ਵੱਡਿਆਂ ਨਾਲ ਤਾਂ ਘਰ ਵਿੱਚ ਰੌਣਕ ਹੁੰਦੀ ਐ।
ਹਾਂ ਮੰਮੀ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਜਿਹੜਾ ਕਿਹੜਾ ਹੁੰਦਾ ਸਾਰਾ ਮੈਨੂੰ ਸੁਣਾ ਜਾਂਦੇ ਨੇ, ਸਾਰਿਆਂ ਨੂੰ ਕੰਮ ਚਾਹੀਦਾ ਬਸ।
ਪੁੱਤ ਐ ਨਹੀਂ ਕਹਿੰਦੀ, ਸੁਣਾਉਂਦੀ ਨਹੀਂ ਤੈਨੂੰ, ਤੈਨੂੰ ਸਮਝਾਉਣੀ ਆ ਪੁੱਤ। ਹੈਂ, ਜਿਹੜੇ ਵੱਡੇ ਹੁੰਦੇ ਨਾ, ਘਰ ਦੇ ਭਾਗ ਹੁੰਦੇ ਆ ਪੁੱਤ, ਵੱਡਾ ਬੰਦਾ ਜਦੋਂ ਬੈਠਾ ਹੁੰਦਾ ਘਰੇ।
ਹਾਂਜੀ ਮੰਮੀ।
ਹਾਂ, ਕੋਈ ਗੱਲ ਨਹੀਂ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ।
ਠੀਕ ਹੈ ਮੰਮੀ, ਵੀਰਾ ਕਿਵੇਂ ਆ?
ਵੀਰਾ ਤਾਂ ਠੀਕ ਹੈ ਬਸ ਵਧੀਆ। ਤੇ ਮਨਿੰਦਰ ਦਾ ਫੋਨ ਆਇਆ ਸੀ ਤੇਰੇ ਕੋਲੇ?
ਅੱਛਾ, ਨਹੀਂ ਮੇਰੇ ਕੋਲ ਤਾਂ ਆਇਆ ਨਹੀਂ। ਕਿਉਂ, ਕੀ ਹੋ ਗਿਆ?
ਲਾਇਆ ਸੀ ਉਹਨੇ, ਤੈਨੂੰ ਚੱਕਿਆ ਨਹੀਂ, ਉਹ ਤਾਂ ਗਈ ਹੋਈ ਹੈ ਨਾ।
ਅੱਛਾ, ਭਾਬੀ ਗਈ ਹੋਈ ਆ?
ਹਾਂ ਗਈ ਹੋਈ ਹੈ, ਮੈਂ ਕਿਹਾ ਕਈ ਮਹੀਨੇ ਹੋ ਗਏ ਸੀ ਉਹਨੂੰ, ਮੈਂ ਕਿਹਾ ਚੱਲ ਆਇਆ 4 ਦਿਨ।
ਹਾਂ ਚਲ ਵਧੀਆ।
ਇਹ ਤਾਂ ਕਹੀ ਜਾਂਦਾ।
ਕੀ ਕਰਦਾ ਹੋਊਗਾ ਮਿਲਣ ਨੂੰ ਮਾਂ ਨੂੰ ਹਨਾ।
ਜੀ ਤਾਂ ਕਰਦਾ ਹੀ ਹੈ ਪੁੱਤ, ਹੈਂ ਤੇਰਾ ਨਹੀਂ ਜੀ ਕਰਦਾ?
ਮੈਂ ਤਾਂ ਆਈ ਸੀ, ਮੈਨੂੰ ਤਾਂ ਤੁਸੀਂ ਭੇਜਤਾ, ਇੱਕ ਦਿਨ ਨਹੀਂ ਵੱਧ ਰੱਖਿਆ। ਜੇ ਇਹਨਾਂ ਨੇ 2 ਦਿਨ ਕਿਹਾ ਸੀ ਤਾਂ 2 ਦਿਨ ਹੀ ਲਵਾਏ।
ਚੱਲ ਕੋਈ ਨਾ ਪੁੱਤ, ਤੈਨੂੰ ਦੁਬਾਰੇ ਲਿਆਵਾਂਗੇ, 4 ਦਿਨ ਫੇਰ ਲਾ ਜੀ ਤੂੰ, ਹੈਂ।
ਹਾਂ, ਹੁਣ ਤਾਂ ਕੋਈ ਨਾ, ਹੁਣ ਤਾਂ ਕਿਹੜਾ ਇਹਨਾਂ ਨੇ ਭੇਜਣਾ, ਅਗਲੇ ਨੇ ਜਦੋਂ ਭੇਜਣਾ ਸੀਗਾ ਉਦੋਂ ਭੇਜਤਾ ਸੀਗਾ।
ਨਹੀਂ ਪੁੱਤ, ਐ ਨਹੀਂ ਹੁੰਦਾ ਹੁੰਦਾ ਵੀ ਹੁਣ ਤੈਨੂੰ ਭੇਜਣਾ ਨਹੀਂ, ਠੀਕ ਹੈ ਨਾ? ਐ ਨਹੀਂ ਕਹਿੰਦੇ ਹੁੰਦੇ। ਇਹ ਕਿਹੜਾ ਕਹਿੰਦੇ ਹਲੇ, ਜੇ ਅਸੀਂ ਕਹਿ ਦਾਂਗੇ ਵੀ 4 ਦਿਨ ਲੈ ਕੇ ਜਾਣੇ, ਫਿਰ ਕਿਹੜਾ ਜਵਾਬ ਦੇ ਦੇਣਗੇ? ਹੂੰ।
ਹਾਂ ਮੰਮੀ।
ਹਾਂ ਤੇ
ਬਾਕੀ ਨਾ ਵੀਰੇ ਨੂੰ ਵੀ ਮਾੜਾ ਮੋਟਾ ਸਮਝਾ ਦਿਓ, ਬਾਹਲਾ ਨਾ ਇਹਨਾਂ ਦੇ ਪਿੱਛੇ ਨਾ ਲੱਗਿਆ ਕਰੇ।
ਕੋਈ ਗੱਲ ਨਹੀਂ, ਸਮਝਾ ਦੂੰਗੀ। ਬਸ ਐਵੇਂ ਨੀ, ਤੈਨੂੰ ਪਤਾ ਗੁੱਸਾ ਹੁੰਦਾ, ਕੇਰਾ ਕੇਰਾਂ ਦਾ ਗੁੱਸਾ ਹੁੰਦਾ। ਹੁਣ ਐ ਥੋੜਾ ਉਹ ਕਹਿੰਦਾ ਹੈ ਵੀ ਤੂੰ ਕਿਤੇ ਪਿਆਰੀ ਆ ਉਹਨੂੰ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ ਵੀਰਾ ਮੇਰੇ ਚੰਗੇ ਵਾਸਤੇ ਹੀ ਕਹਿੰਦਾ ਜਿਹੜਾ ਵੀ ਕੁਝ ਕਹਿੰਦਾ ਹੈ।
ਹਾਂ।
ਹਾਂ। ਪਰ ਮੈਨੂੰ ਨਾ ਗੁੱਸਾ ਜਿਹਾ ਲੱਗਦਾ ਜਦੋਂ ਇਹਨਾਂ ਦੇ ਪਿੱਛੇ ਜੇ ਲੱਗਦਾ, ਗੱਲ ਨਹੀਂ ਸੁਣਦਾ ਮੇਰੀ।
ਉਹ ਤਾਂ ਸਵੇਰ ਚੱਲ ਕੋਈ ਨਾ ਪੁੱਤ, ਗੱਲ ਕਿਉਂ ਨਹੀਂ ਸੁਣਦਾ, ਸੁਣੂਗਾ। ਹਾਂ, ਐਵੇਂ ਨਹੀਂ ਕਰੀਂਦੇ ਹੁੰਦੇ। ਉਹ ਤਾਂ ਮੈਨੂੰ ਕਹੀ ਜਾਂਦਾ ਲੈ ਆ ਕਿ ਮਾਂ ਤੂੰ ਔਖੀ ਹੁੰਨੀ ਆ ਕਿ 2 ਦਿਨ ਹੋ ਗਏ ਉਹਨੂੰ ਮਨਿੰਦਰ ਨੂੰ ਫੋਨ ਕਰਦੇ, ਆ ਜੂਗੀ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਕਈ ਮਹੀਨਿਆਂ ਤੋਂ ਗਈ ਆ, ਰਹਿ ਜਾਣ ਦੇ 4 ਦਿਨ ਮੈਂ ਕਿਹਾ।
ਹਾਂ, ਕੋਈ ਨਾ, ਆਪੇ ਆ ਜੂਗੀ, ਐਵੇਂ ਫੋਨ ਜਿਹਾ ਨਾ ਕਰੀ ਜਾਈਓ ਭਾਬੀ ਨੂੰ ਪਿੱਛੇ।
ਨਹੀਂ ਪੁੱਤ, ਮੈਂ ਤਾਂ ਊਂ ਖੈਰ ਸੁੱਖ ਤਾਂ ਪੁੱਛ ਲਿਆ ਸੀ ਠੀਕ ਠਾਕ ਤੇ, ਪਰ ਐ ਨਹੀਂ ਮੈਂ ਕਿਹਾ ਵੀ ਤੂੰ ਆ ਜਾ। ਮੈਂ ਕਿਹਾ ਇਹ ਤਾਂ ਕਮਲਾ, ਇਹਨੂੰ ਕੀ ਪਤਾ ਹੈ, ਨਿਆਣਾ ਹੈ।
ਹਾਂ। ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਵੀਰੇ ਦਾ?
ਹਾਂ ਪੁੱਤ, ਠੀਕ ਚੱਲੀ ਜਾਂਦਾ। ਤੂੰ ਨਿਬੇੜ ਲਿਆ ਸਾਰਾ ਕੰਮ ਧੰਦਾ?
ਹਾਂਜੀ ਮੰਮੀ, ਸਾਰਾ ਨਿਬੇੜ ਲਿਆ, ਸਾਰਾ ਕੰਮ ਆਈ ਛੱਡ ਗਈ ਸੀ ਮੇਰੇ ਸਿਰ ਤੇ।
ਚੱਲ ਕੋਈ ਨਾ ਪੁੱਤ, ਕਿਹੜਾ ਪਸ਼ੂ ਹੈ ਘਰੇ ਹੈ ਤੇਰੇ ਸਿਰ ਤੇ ਛੱਡਣ ਨੂੰ।
ਓਹੋ ਮੰਮੀ, ਮੈਂ ਕਿਹੜਾ ਐਂ ਕਹਿੰਦੀ ਵੀ ਮੈਂ ਕੰਮ ਨਹੀਂ ਕਰਦੀ, ਮੈਂ ਤਾਂ ਕਰ ਲਏ ਕੰਮ ਕੁਮ ਕਰਕੇ ਵਧੀਆ ਬੈਠੀ ਆ, ਸ਼ਾਂਤੀ ਆ ਨਾਲੇ ਘਰੇ।
ਬਸ ਕਮਲੀ ਨਾ ਹੋਵੇ। ਚੱਲ ਕੋਈ ਨਾ, ਵਧੀਆ ਕੰਮ ਕੁਮ ਤਾਂ। ਤੇ ਜੱਸ?
ਇੱਧਰ ਹੀ ਨੇ ਉਹ ਵੀ, ਕਮਰੇ 'ਚ ਬੈਠੇ ਦੂਸਰੇ 'ਚ।
ਅੱਛਾ, ਚੱਲ ਪੁੱਤ।
ਮੈਂ ਬਾਹਰ ਲੋਬੀ 'ਚ ਬੈਠੀ ਸੀ।
ਅੱਛਾ ਅੱਛਾ, ਵਧੀਆ ਰਿਹਾ ਕਰ ਪੁੱਤ ਆਪਦੇ ਘਰੇ।
ਲੈ ਮੰਮੀ, ਮੈਂ ਤਾਂ ਵਧੀਆ ਹੀ ਰਹਿੰਦੀ ਆ। ਕੋਈ ਲਾਂਭਾ ਆਇਆ ਮੇਰਾ ਦੱਸੋ? ਕੀਤਾ ਫੋਨ ਮੇਰੀ ਸੱਸ ਨੇ ਕਿਹਾ ਕੁਛ ਤੁਹਾਨੂੰ?
ਨਾ ਨਾ ਪੁੱਤ, ਫੋਨ ਤਾਂ ਨਹੀਂ ਸਾਨੂੰ ਕੀਤਾ, ਨਾ ਕੁਛ ਕਿਹਾ, ਪਰ ਫਿਰ ਵੀ ਕਹਿੰਦੇ ਹੁੰਦੇ ਆ, ਮਾਂ ਦਾ ਫਰਜ਼ ਹੁੰਦਾ ਧੀ ਨੂੰ ਸਮਝਾਉਣਾ ਹੈ।
ਹਾਂਜੀ ਮੰਮੀ, ਲੈ ਜਿਵੇਂ ਤੁਸੀਂ ਮੈਨੂੰ ਕਹਿੰਦੇ, ਮੈਂ ਤਾਂ ਤੁਹਾਨੂੰ ਉਵੇਂ ਹੀ ਕਰਦੀ ਆ।
ਹਾਂ ਪੁੱਤ, ਬਸ ਐਂ ਕਰਿਆ ਕਰ। ਹੋਰ ਜੇ ਵਧੀਆ ਕੰਮ ਧੰਦਾ ਕਰੇਂਗੀ ਨਾ ਤੇ ਪੇਕਿਆਂ ਦੀ ਸ਼ੋਭਾ ਹੁੰਦੀ ਹੈ ਵੀ ਹਾਂ ਭਾਈ ਵਧੀਆ ਘਰਾਣੇ ਦੀ ਧੀ ਹੈ।
ਹੂੰ।
ਜੇ ਤੈਨੂੰ ਪਤਾ ਉਹੀ ਕੰਜਰਖਾਨਾ ਕਰੇਂਗੇ, ਅਗਲਾ ਕਹਿੰਦਾ ਮਾਂ ਪਿਓ ਨੂੰ ਕੁਛ ਸਿਖਾ ਕੇ ਨਹੀਂ ਭੇਜਿਆ।
ਹਾਂਜੀ, ਇਹ ਤਾਂ ਹੈ।
ਹੋਰ ਤੇ ਚੱਲ ਚੰਗਾ ਪੁੱਤ ਫਿਰ।
ਚੰਗਾ ਮੰਮੀ, ਧਿਆਨ ਰੱਖਿਓ ਆਪਦਾ, ਚੰਗਾ।
ਹਾਂ ਕੋਈ ਨਾ, ਤੂੰ ਵੀ ਧਿਆਨ ਰੱਖੀ ਚੰਗਾ, ਧਿਆਨ ਨਾਲ ਰਿਹਾ ਕਰ, ਰੋਟੀ ਪਾਣੀ ਖਾ ਲਿਆ ਕਰ ਟਾਈਮ ਨਾਲ।
ਚੰਗਾ, ਤੁਸੀਂ ਵੀ ਧਿਆਨ ਰੱਖੋ ਆਪਦਾ ਤੇ ਤੁਸੀਂ ਵੀ ਖਾ ਪੀ ਲਿਆ ਕਰੋ ਟਾਈਮ ਨਾਲ।
ਕੋਈ ਨਾ। ਹਾਂ, ਕਰੂਗੀ ਮੈਨੂੰ ਲੱਗਦਾ ਮਨਿੰਦਰ ਤੈਨੂੰ ਫੋਨ।
ਹਾਂ ਹਾਂ, ਕੋਈ ਗੱਲ ਨੀ, ਮੈਂ ਗੱਲ ਕਰ ਲੂੰਗੀ।
ਹਾਂ, ਕਹਿੰਦੀ ਸੀ ਉਦੋਂ ਚੱਕਿਆ ਨਹੀਂ ਫੋਨ ਉਰਾਂ ਉਰਾਂ।
ਕੋਈ ਨਾ, ਜੇ ਨਾ ਆਇਆ ਤਾਂ ਮੈਂ ਕਰ ਲੂੰਗੀ ਫੋਨ ਭਾਬੀ ਨੂੰ।
ਆਹੋ ਕੋਈ ਨਾ, ਤੂੰ ਕਰ ਲਈ। ਚੰਗਾ।
ਚੰਗਾ ਮੰਮੀ।
ਠੀਕ ਹੈ, ਚੰਗਾ।
ਉਹ ਪਾਗਲ ਹੈ, ਦੇਖ ਲੈ, ਨਿਆਣੀ ਆ ਹਜੇ, ਇਹਨੂੰ ਆਏ ਨਹੀਂ ਪਤਾ। ਕਹਿੰਦੀ ਵਧੀਆ ਗਈ ਹੋਈ ਹੈ, ਸ਼ਾਂਤੀ ਹੈ ਘਰੇ। ਆਏ ਨਹੀਂ ਪਤਾ, ਤੈਨੂੰ ਪਤਾ ਵੀ ਤੇਰੀ ਸੱਸ ਹੈ, ਤੈਨੂੰ ਪਤਾ ਘਰੇ ਬੈਠੀ ਸੋਹਣੀ ਲੱਗਦੀ ਹੈ, ਤੈਨੂੰ ਮੱਤ ਦੇਊਗੀ ਕੋਈ। ਉਹ ਕਮਲੇ ਵਾਲੀਆਂ ਗੱਲਾਂ ਕਰੀ ਜਾਂਦੀ ਹੈ। ਹੁਣ ਜੇ ਇਹੀ ਗੱਲ ਮੁੰਡੇ ਨੂੰ ਪਤਾ ਲੱਗ ਜੇ, ਕਹਿ ਦੂਗਾ, ਮਾਂ ਦੇਖ ਲੈ, ਉਹੀ ਕੰਜਰਖਾਨਾ ਫੇਰ ਲੱਗ ਗਈ ਇਹ ਕਰਨ। ਚੱਲ ਸਮਝਾ ਦੂੰ, ਕੋਈ ਨਾ, ਫੇਰ ਆਈ ਨੂੰ ਕਰਾਂ।
ਕਿਸੇ ਦਾ ਕੋਈ ਫਾਇਦਾ ਹੋਇਆ? ਕੋਈ ਨਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਸਾਰਿਆਂ ਨੂੰ ਕੰਮ ਕੰਮ, ਪਤਾ ਨਹੀਂ ਕੀ ਭਾਲਦੇ ਨੇ। ਮੈਨੂੰ ਕੀ ਆ, ਲੱਗੀ ਜਾਓ ਇਹਨਾਂ ਦੇ ਪਿੱਛੇ। ਮੈਂ ਤਾਂ ਬਸ ਥੋੜਾ ਟਾਈਮ ਹੀ ਆ, ਕਿਵੇਂ ਨਾ ਕਿਵੇਂ ਤਲਾਕ ਹੋ ਜਾਊਗਾ ਤਾਂ ਮੈਂ ਇੱਥੋਂ ਵਗ ਜੂੰਗੀ।
ਸੁੱਤੀ ਪਈ ਆ ਓਏ?
ਹਾਂਜੀ।
ਬਾਹਲਾ ਕੰਮ ਕਰ ਲਿਆ ਸੀਗਾ ਵੀ ਥੱਕ ਗਈ?
ਹੋਰ ਜੀ, ਸਾਰਾ ਕੰਮ ਹੀ ਕੀਤਾ ਮੈਂ, ਤੁਹਾਨੂੰ ਵੀ ਪਤਾ ਹੀ ਆ।
ਮੈਨੂੰ ਤਾਂ ਪਤਾ ਹੀ ਹੈ ਕਿੰਨਾ ਕੰਮ ਕਰਦੀ ਆ ਤੂੰ।
ਹੁਣ ਫ੍ਰੀ ਹੋਈ ਆ।
ਇਹੋ ਜਿਹਾ ਕੀ ਕਰ ਲਿਆ ਤੂੰ? ਅੱਗੇ ਤਾਂ ਕਦੇ ਕੀਤਾ ਨਹੀਂ।
ਫਿਰ ਅੱਗੇ ਮੰਮੀ ਹੁੰਦੀ ਸੀ, ਥੋੜਾ ਬਹੁਤ ਮੰਮੀ ਕਰਾ ਦਿੰਦੀ ਸੀਗੀ। ਫਿਰ ਹੁਣ ਮੰਮੀ ਹੈ ਨਹੀਂ, ਮੰਮੀ ਸਾਰਾ ਤਾਂ ਕਰਕੇ ਮੇਰੇ ਸਿਰ ਤੇ ਹੀ ਸੀਗਾ ਕੰਮ।
ਅੱਛਾ। ਇੰਨਾ ਕੰਮ ਕਰ ਲਿਆ ਅੱਜ?
ਹੋਰ।
ਮੈਨੂੰ ਤਾਂ ਇਹ ਸੀ ਤੂੰ ਕਰਦੀ ਨਹੀਂ ਹੈਗੀ ਕੁਛ।
ਆਹੋ, ਤੁਹਾਨੂੰ ਤਾਂ ਹੀ ਲੱਗਦਾ ਰਹਿੰਦਾ ਮੈਂ ਕੁਛ ਨਹੀਂ ਕਰਦੀ, ਮੈਂ ਤਾਂ ਵਿਹਲੀ ਰਹਿੰਦੀ ਆ ਹਨਾ, ਵਿਹਲੀ ਬੈਠੀ ਖਾਂਦੀ ਆ।
ਚੱਲ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਸਾਰਾ ਦਿਨ ਗੁੱਸਾ ਨੱਕ ਤੇ ਹੀ ਰਹਿੰਦਾ ਤੇਰੇ ਵੀ।
ਆਹੋ ਰਹਿੰਦਾ ਨੱਕ। ਕਿੱਥੇ ਗਏ ਸੀ ਤੁਸੀਂ?
ਮੈਂ ਤਾਂ ਇੱਧਰ ਬਾਹਰ ਕੰਮ ਗਿਆ ਸੀਗਾ।
ਮੈਂ ਤੁਹਾਨੂੰ ਕਦੋਂ ਦੀ ਉਡੀਕੀ ਜਾਂਦੀ ਆ, ਫੋਨ ਵੀ ਕੀਤਾ ਸੀ, ਫੋਨ ਵੀ ਨਹੀਂ ਚੱਕਿਆ ਮੇਰਾ।
ਕਿਉਂ, ਕੀ ਹੋ ਗਿਆ ਸੀ?
ਮੈਨੂੰ ਨਾ ਕੋਈ ਕੰਮ ਹੈ ਤੁਹਾਡੇ ਤੱਕ।
ਕੰਮ ਆ? ਦੱਸ ਕੀ ਕੰਮ ਆ?
ਪਹਿਲਾਂ ਦੱਸੋ, ਕਰੋਗੇ?
ਕਰੂੰਗਾ ਹੀ ਹੁਣ, ਮੈਂ ਨਹੀਂ ਕਰੂੰ ਤੇਰੇ ਕੰਮ ਤਾਂ ਹੋਰ ਕੌਣ ਕਰੂਗਾ?
ਮੈਨੂੰ ਨਾ ਪੈਸੇ ਚਾਹੀਦੇ ਸੀ।
ਕਿੰਨੇ ਕੁ ਚਾਹੀਦੇ ਪੈਸੇ?
10,000।
10,000?
ਹਾਂ।
ਇੰਨੇ ਪੈਸੇ ਤੂੰ ਕੀ ਕਰਨੇ ਹਰਪ੍ਰੀਤ?
ਉਹ ਨਾ ਮੇਰੀ ਫਰੈਂਡ ਦੀ ਕਾਲ ਆਈ ਸੀ ਮੈਨੂੰ, ਤੇ ਉਹਦੀ ਮੰਮੀ ਨਾ ਬਾਹਲੀ ਬਿਮਾਰ ਆ ਵਿਚਾਰੀ, ਹੈਂ, ਤਾਂ ਕਰਕੇ ਉਹਨੇ ਮੰਗੇ ਸੀਗੇ। ਉਹ ਕਹਿੰਦੀ ਮੈਂ ਹੋਰ ਤੋਂ ਵੀ ਪੁੱਛੇ ਆ, ਕਹਿੰਦੀ ਸਭ ਨੇ ਜਵਾਬ ਦੇਤਾ।
ਅੱਛਾ ਕੀ? ਚੱਲ ਇਹ ਤਾਂ ਫਿਰ ਆਪਣਾ ਫਰਜ਼ ਬਣਦਾ ਹਨਾ ਯਾਰ, ਕਿਸੇ ਦੀ ਮਦਦ ਕਰਨ ਦਾ।
ਹਾਂਜੀ।
ਚੱਲ ਕੋਈ ਨਾ, ਮੈਂ ਦੇਖਦਾ, ਹੱਲ ਕਰ ਦਿੰਦਾ ਕੋਈ।
ਪੱਕਾ ਕਰ ਦੋਗੇ ਨਾ?
ਹਾਂ ਹਾਂ, ਕਰ ਦੂੰਗਾ। ਮੈਂ ਉਹ ਲੈਣੇ ਆ ਕਿਸੇ ਤੋਂ 10,000 ਰੁਪਿਆ, ਉਹ ਪੁੱਛ ਲੈਣਾ ਫਿਰ ਮੈਂ।
ਹਾਂ, ਤੁਸੀਂ ਪੁੱਛ ਲਓ। ਮੈਂ ਤਾਂ ਉਹਨੂੰ ਐਂ ਕਹਿਤਾ, ਮੈਂ ਹਾਂ ਵੀ ਕਰਤੀ, ਮੈਂ ਕਿਹਾ ਤੂੰ ਹਸਪੀਟਲ ਲੈ ਕੇ ਜਾ ਆਂਟੀ ਨੂੰ, ਐਵੇਂ ਘਰੇ ਕਿਉਂ ਬਿਠਾਈ ਬੈਠੀ ਆ?
ਅੱਛਾ ਯਾਰ, ਐਡਾ ਸੀਰੀਅਸ ਹੋ ਰਿਹਾ ਕੰਮ?
ਤੇ ਹੋਰ, ਉਹ ਕਹਿੰਦੀ ਕਦੇ ਐਵੇਂ ਨਾ ਹੋਵੇ ਉੱਥੇ ਜਾ ਕੇ ਕਹਿੰਦੀ ਮੈਂ ਲਿਜਾ ਕੇ ਬਿਠਾ ਦਾਂ ਤੇ ਮੁੜ ਕੇ ਕਹਿੰਦੀ ਪੈਸੇ ਨਾ ਆਉਣ। ਮੈਂ ਕਿਹਾ ਨਹੀਂ ਨਹੀਂ, ਕੋਈ ਗੱਲ ਨਹੀਂ, ਆਉਣਗੇ, ਮੈਂ ਗੱਲ ਕਰੂੰਗੀ ਮੈਂ ਕਿਹਾ ਤੇਰੇ ਬਾਈ ਨਾਲ।
ਚੱਲ ਕੋਈ ਨਹੀਂ ਹਰਪ੍ਰੀਤ, ਮੈਂ ਕਰਦਾ ਕੋਈ ਨਾ ਕੋਈ ਹੱਲ।
ਹਾਂ, ਤੁਸੀਂ ਹੱਲ ਕਰ ਦੇ। ਮੈਂ ਹੁਣ ਉਹਨੂੰ ਫੋਨ ਕਰਕੇ ਕਹਾਂ ਵੀ ਹੋ ਗਿਆ ਹੱਲ? ਬਾਕੀ ਤਾਂ ਵੈਸੇ ਤਾਂ ਮੈਂ ਕਹਿ ਹੀ ਦਿੱਤਾ ਸੀਗਾ।
ਕਹਿ ਦੇ ਤੂੰ, ਕੋਈ ਨਹੀਂ, ਮੈਂ ਕਰਦਾ ਹੱਲ। ਚੱਲ ਮੈਂ ਪੁੱਛਦਾ ਫਿਰ।
ਹਾਂ, ਪੁੱਛ ਲਓ। ਲੈ, ਗੱਲ ਤਾਂ ਬਣ ਗਈ। ਕਹਿਣ ਦੀ ਕੀ ਲੋੜ ਆ, ਬਸ ਸਿੱਧਾ ਜਸਕਰਨ ਕੋਲ ਜਾਣਾ ਹੀ ਹੈ ਤੇ ਉਹਨੂੰ ਫੜਾ ਕੇ ਆਉਣੇ ਆ ਪੈਸੇ।
ਜੱਸ।
ਹਾਂ।
ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਂ ਨਾ ਜਾਨੀ ਆ, ਉਹਦਾ ਫੋਨ ਆਇਆ ਸੀਗਾ ਪੈਸਿਆਂ ਵਾਸਤੇ, ਤੇ ਨਾਲੇ ਪੈਸੇ ਫੜਾ ਆਉਂਗੀ ਤੇ ਨਾਲੇ ਪਤਾ ਲੈ ਆਉਂਗੀ ਆਂਟੀ ਦਾ।
ਓਏ ਚੱਲ, ਮੈਂ ਵੀ ਨਾਲ ਹੀ ਚੱਲਦਾ ਤੇਰੇ, ਮੈਂ ਤਿਆਰ ਹੀ ਬੈਠਾ ਬਸ, ਤੇ ਨਾਲੇ ਮੈਂ ਵੀ ਪਤਾ ਲੈ ਆਉਂਗਾ ਆਂਟੀ ਦਾ।
ਇਹ ਕਿੱਥੋਂ ਤਿਆਰ ਹੋ ਗਿਆ ਜੇ?
ਕੀ ਕਿਹਾ?
ਹੈ? ਕੁਛ ਨਹੀਂ, ਮੈਂ ਤਾਂ ਐ ਕਹਿੰਦੀ ਸੀ ਜੀ ਵੀ ਤੁਸੀਂ ਕੀ ਕਰੋਗੇ ਨਾਲ ਮੇਰੇ?
ਓ ਯਾਰ, ਤੂੰ ਕੱਲੀ ਕਿੱਧਰ ਜਾਏਂਗੀ ਧੱਕੇ ਖਾਂਦੀ ਯਾਰ? ਮੈਂ ਤੈਨੂੰ ਮੋਟਰਸਾਈਕਲ ਤੇ ਲੈ ਚੱਲਦਾਂਗਾ।
ਘਰ ਥੋੜੀ ਸੁੰਨਾ ਛੱਡ ਕੇ ਜਾਣਾ ਹੈ। ਮੰਮੀ ਬਾਅਦ ਚ ਬੋਲੂਗੀ, ਪਤਾ ਜੇ ਪਤਾ ਲੱਗ ਗਿਆ ਤਾਂ ਆਖੂਗੀ ਦੋਨੇ ਤੁਰ ਪਏ ਮੂੰਹ ਚੱਕ ਕੇ।
ਗੱਲ ਤਾਂ ਤੇਰੀ ਸਹੀ ਆ।
ਹੋਰ ਤੁਸੀਂ ਨਾ ਘਰੇ ਰਹੋ, ਘਰ ਦਾ ਧਿਆਨ ਰੱਖੋ। ਕੋਈ ਨਾ, ਮੈਂ ਹੁਣੇ ਆ ਜਾਊਂਗੀ, ਮੈਂ ਕਿਹੜਾ ਬੜਾ ਟਾਈਮ ਲਾਉਣਾ ਉੱਥੇ।
ਚੱਲ ਫਿਰ ਜਾਇਆ, ਛੇਤੀ ਆ ਜੀਂ ਪਰ।
ਹਾਂ ਠੀਕ ਹੈ, ਮੈਂ ਛੇਤੀ ਆ ਜਾਊਂਗੀ।
ਚੱਲ ਜਾਇਆ।
ਚੰਗਾ ਜੀ, ਮੈਂ ਜਾਨੀ ਆ।
ਚੰਗਾ।
ਕੀ ਇੱਕ ਥਾਂ ਨਾ ਤਿਆਰ ਹੋ ਜਾਂਦਾ ਜਿੱਥੇ ਕਿਤੇ, ਮੈਂ ਚੱਲਾ, ਮੈਂ ਚੱਲਾ। ਪਤਾ ਨਹੀਂ ਕੀ ਭਾਲਦਾ। ਉਦੋਂ ਕਾਲਜ ਦਾ ਕਿਹਾ, ਉਦੋਂ ਤਾਂ ਮੈਂ ਚੱਲ ਪਿਆ ਕਰੂ, ਮੈਂ ਛੱਡ ਦਿਆ ਕਰੂ। ਕਦੋਂ ਖਹਿੜਾ ਛੁੱਟੂਗਾ ਇਹਦੇ ਤੋਂ ਮੇਰਾ? ਆਪੇ ਗੇਟ ਗੂਟ ਜਿਹਾ ਲਾ ਲੂਗਾ, ਮੇਰੇ ਤੋਂ ਨਹੀਂ ਲੱਗਦਾ। ਕਿੱਥੋਂ ਜੱਬ ਖਾਨਾ ਸੇੜਿਆ ਮੇਰੇ ਨਾਲ ਘਰਦਿਆਂ ਨੇ। ਪਤਾ ਨਹੀਂ ਕੀ ਦੁਸ਼ਮਣੀ ਕੱਢੀ ਹੈ ਵੀਰੇ ਨੇ ਮੇਰੇ ਨਾਲ। ਕੀ ਕਰਾਂ, ਕਿਸ ਹਿਸਾਬ ਨਾਲ ਇਹਨਾਂ ਤੋਂ ਵੱਖ ਹੋਵਾਂ? ਚੱਲ ਆ ਟੈਨਸ਼ਨਾਂ ਨਾ ਛੱਡ, ਆ ਤਾਂ ਬਾਅਦ ਦੀਆਂ ਗੱਲਾਂ। ਜਸਕਰਨ ਕੋਲ ਜਾਨੀ ਆ, ਉਹਨਾਂ ਨਾਲ ਗੱਲਬਾਤ ਕਰਦੀ ਆ।
ਹਾਂ ਲਵੀ, ਕਿਵੇਂ ਆ? ਠੀਕ ਆ ਮੈਂ ਤਾਂ, ਤੂੰ ਦੱਸ। ਓ ਯਾਰ ਬਸ ਹੁਣ ਤੈਨੂੰ ਪਤਾ ਤਾਂ ਹੈ, ਜਦੋਂ ਵਿਆਹ ਹੋ ਜੇ ਨਾ, ਫਿਰ ਘਰ ਦੀਆਂ ਕਬੀਲਦਾਰੀਆਂ ਵੱਧ ਜਾਂਦੀਆਂ, ਤਾਂ ਕਰਕੇ ਨਹੀਂ ਘਰੋਂ ਆਈਦਾ। ਹੋਰ ਯਾਰ, ਅੱਗੇ ਤਾਂ ਆਪਾਂ ਖੇਡਣ ਖੂਡਣ ਵਗ ਜਾਂਦੇ ਸ਼ਾਮ ਨੂੰ, ਕ੍ਰਿਕਟ ਖੇਡਦੇ ਹਨਾ, ਕਦੇ ਜਿੰਮ ਚ ਵਗ ਜਾਂਦੇ। ਹੁਣ ਤਾਂ ਯਾਰ ਸਾਰਾ ਕੁਝ ਹੀ ਛੱਡਿਆ ਗਿਆ ਜਦੋਂ ਦਾ ਵਿਆਹ ਹੋਇਆ। ਓ ਯਾਰ ਘਰੋਂ ਨਹੀਂ ਨਿਕਲਣ ਨੂੰ ਟਾਈਮ ਲੱਗਦਾ, ਘਰੇ ਕਦੇ ਕੋਈ ਕੰਮ ਹੋ ਜਾਂਦਾ, ਕਦੇ ਕੋਈ ਕੰਮ ਹੋ ਜਾਂਦਾ, ਬਸ ਐਂ ਲੰਘੀ ਜਾਂਦਾ ਟਾਈਮ। ਜੀ ਤਾਂ ਮੇਰਾ ਵੀ ਬਥੇਰਾ ਕਰਦਾ ਯਾਰ, ਇਕੱਠੇ ਹੋਈਏ ਹਨਾ ਸਾਰੇ ਆਪਾਂ ਰਲ ਮਿਲ ਕੇ ਪਾਰਟੀ ਪੂਰਟੀ ਕਰੀਏ ਵਧੀਆ। ਸੱਚ ਆਪਾਂ ਵਾਲੀਬਾਲ ਦਾ ਵੀ ਮੈਚ ਲਾਉਣਾ ਹੁੰਦਾ ਸੀ। ਹੋਰ ਯਾਰ, ਮੇਰੇ ਤਾਂ ਯਾਦ ਆਉਂਦੀਆਂ ਉਹ ਚੀਜ਼ਾਂ ਹੀ। ਉਹ ਯਾਰ ਬਸ ਉਵੇਂ ਵਿਆਹ ਤੋਂ ਬਾਅਦ ਨਹੀਂ ਆਈਦਾ ਯਾਰ, ਖੇਡਣਾ ਖੁੱਡਣਾ ਕਿੱਥੇ ਯਾਦ ਰਹਿੰਦਾ, ਫਿਰ ਤਾਂ ਕਬੀਲਦਾਰੀਆਂ 'ਚ ਵੜ ਜਾਂਦਾ ਬੰਦਾ। ਹੋਰ ਚੱਲ ਫੇਰ ਵੀ ਕੋਈ ਨਾ, ਦੇਖਾਂਗੇ ਆਪਾਂ ਸੰਡੇ ਨੂੰ ਬਣਾਵਾਂਗੇ ਪਲਾਨ। ਹਾਂ ਚੱਲ ਠੀਕ ਹੈ, ਚੰਗਾ ਚੰਗਾ। ਆ ਗਈ ਹਰਪ੍ਰੀਤ?
ਹੋਰ ਜੀ, ਥੱਕ ਗਈ ਮੈਂ ਤਾਂ।
ਨਹੀਂ, ਇੰਨਾ ਟਾਈਮ ਲਾਈ ਤੂੰ, ਨਾਲੇ ਤਾਂ ਕਹਿੰਦੀ ਸੀ ਮੈਂ ਤਾਂ ਉੱਥੇ ਹੀ ਆਜੂ ਪੈਸੇ ਫੜਾ ਕੇ।
ਘੰਟਾ ਤਾਂ ਮੈਨੂੰ ਹਸਪੀਟਲ ਨਹੀਂ ਮਿਲਿਆ, ਉਹ ਤਾਂ ਭਕਾਈ ਕਰਾਈ ਗਿਆ।
ਕਿਹੜੇ ਹਸਪੀਟਲ ਗਈ ਸੀ ਤੂੰ?
ਓਹੋ, ਕਿਹੜਾ ਹਸਪੀਟਲ ਸੀ?
ਲੈ।
ਭੁੱਲ ਗਈ ਯਾਰ, ਮੇਰੇ ਤਾਂ ਧਿਆਨ ਚ ਨਹੀਂ।
ਇਹੋ ਜਿਹਾ ਤੂੰ ਆਟੋ ਵਾਲੇ ਨੂੰ ਦੱਸਿਆ ਹੋਊਗਾ। ਹਸਪੀਟਲ ਹੀ ਗਈ ਸੀ?
ਹਸਪੀਟਲ ਗਈ ਸੀ ਮਤਲਬ, ਹੋਰ ਕਿੱਥੇ ਜਾਣਾ ਮੈਂ?
ਫਿਰ ਤੈਨੂੰ ਆਈਂ ਨਹੀਂ ਪਤਾ ਵੀ ਕਿਹੜੇ ਹਸਪੀਟਲ ਗਈ ਸੀ?
ਕਈ ਵਾਰ ਨਹੀਂ ਧਿਆਨ ਚ। ਹਾਂ, ਮੈਕਸ ਹਸਪੀਟਲ ਗਈ ਸੀ।
ਅੱਛਾ ਅੱਛਾ। ਉਹ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਉੱਥੇ ਤਾਂ ਮੇਰਾ ਲਿਹਾਜੀ ਕੰਮ ਕਰਦਾ ਗਾ।
ਅੱਛਾ।
ਤੇ ਹੋਰ ਹੁਣ ਆਪਾਂ ਨੂੰ ਗੇੜਾ ਲਾਉਣ ਦੀ ਵੀ ਨਹੀਂ ਲੋੜ ਪੈਂਦੀ ਸੀ, ਉਹ ਆਪੇ ਪੈਸਿਆਂ ਦਾ ਉਹ ਕਰ ਦਿੰਦਾ ਇੰਤਜ਼ਾਮ।
ਤੇ ਫਿਰ ਹੁਣ ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਆਪ ਉਹਨੇ ਜਦੋਂ ਮੈਂ ਆਟੋ 'ਚ ਬਹਿ ਗਈ ਉਦੋਂ ਦੱਸਿਆ, ਤਾਂ ਇਹ ਤਾਂ ਘੰਟਾ ਤੋਂ ਆਟੋ ਵਾਲੇ ਨੂੰ ਨੀ ਪਤਾ ਲੱਗਿਆ ਵੀ ਕਿੱਥੇ ਆ ਕਿੱਥੇ ਨਹੀਂ।
ਅੱਛਾ, ਤਾਈਓ ਮੈਂ ਤੈਨੂੰ ਕਹਿੰਦਾ ਸੀ ਵੀ ਮੈਂ ਲੈ ਚੱਲਦਾਗਾ।
ਚਲੋ ਹੁਣ ਤਾਂ ਮੈਂ ਜਾਇਆ ਹੀ, ਨਾਲੇ ਐਵੇਂ ਤੁਸੀਂ ਕੀ ਕਰਦੇ ਉੱਥੇ, ਪਤਾ ਗਰਮੀ ਕਿੰਨੀ ਆ।
ਉਹ ਤਾਂ ਹੈ। ਤੇਰੇ ਵਾਸਤੇ ਮੈਂ ਚਾਹ ਬਣਾਈ ਸੀਗੀ, ਚੱਲ ਜੇ ਪੀਣੀ ਹੋਈ ਤਾਂ ਚਾਹ ਪੀ ਲਈ, ਉੱਥੇ ਰਸੋਈ 'ਚ ਪਈ ਹੈ।
ਕੋਈ ਨਾ ਜੀ, ਪੀ ਲੂੰਗੀ। ਆਏ ਨਹੀਂ ਹੈਗਾ ਵੀ ਚੱਕ ਕੇ ਲਿਆ ਦਾ ਵੀ ਇਹ ਤਾਂ ਗਰਮੀ ਚ ਆਈ ਆ, ਪਾਣੀ ਵੀ ਨਹੀਂ ਪੁੱਛਿਆ।
ਉਹ ਯਾਰ ਮੈਂ ਚਾਹ ਬਣਾਈ ਬੈਠਾ, ਤੂੰ ਪਾਣੀ ਦੇ ਖੜੀ ਐ। ਹੁਣ ਪਾ ਤਾਂ ਲਏਂਗੀ, ਮੈਂ ਬਣਾਤੀ ਉਹੀ ਬਹੁਤ ਹੈ।
ਕੀ? ਕੋਈ ਨਾ, ਪਾ ਲੂੰਗੀ। ਮੈਂ ਤਾਂ ਖਾ ਕੇ ਆਈ ਹਾਂ, ਕੁਛ ਖਾਣ ਨੂੰ ਮੇਰਾ ਜੀ ਨਹੀਂ ਕਰਦਾ, ਨਾ ਹੀ ਪੀਣ ਨੂੰ।
ਕੀ ਖਾਇਆ ਈ?
ਖਾਣਾ ਕੀ ਹੈ ਬਸ ਜੀ, ਆ ਗੋਲ ਗੱਪੇ ਜੇ ਖਾ ਕੇ ਆਈ ਹਾਂ।
ਅੱਛਾ, ਇਹ ਤਾਂ ਗੱਲ ਪੱਕੀ ਹੈ, ਕੁੜੀਆਂ ਘਰੋਂ ਬਾਹਰ ਨਿਕਲੇ ਜਾਣ ਗੋਲ ਗੱਪਿਆਂ ਤੇ ਡਿੱਗਦੀਆਂ, ਹੋਰ ਕੁਛ ਨਹੀਂ ਚੰਗਾ ਲੱਗਦਾ ਹੁੰਦਾ ਕੁੜੀਆਂ ਨੂੰ।
ਹੋ ਜੀ, ਮੈਂ ਕਿੱਥੋਂ ਖਾਂਦੀ ਸੀ, ਉਹ ਤਾਂ ਉਹ ਬਾਹਲਾ ਕਹਿਣ ਲੱਗੀ ਪ੍ਰੀਤ, ਤਾਂ ਕਰਕੇ ਖਾ ਲਏ ਮੈਂ।
ਅੱਛਾ।
ਹੂੰ, ਵੈਸੇ ਵਿਚਾਰੀ ਉਹੀ ਮੈਂ ਦੱਸਦੀ ਸੀ।
ਨਾ ਆਂਟੀ ਕਿਵੇਂ ਆ ਹੁਣ, ਠੀਕ ਆ?
ਹਾਂ, ਬਸ ਠੀਕ ਵੀ ਹੈ ਤੇ ਨਹੀਂ ਵੀ, ਬੋਲਦੀ ਨਹੀਂ ਉਹ ਤਾਂ।
ਅੱਛਾ ਯਾਰ।
ਹੋਈ ਨਹੀਂ ਜੀ, ਇੱਕੋ ਦਮ ਕੀ ਹੋ ਗਿਆ, ਚੰਗੀ ਭਲੀ ਸੀਗੀ, ਕਹਿੰਦੇ ਅਟੈਕ ਵਗੈਰਾ ਆ ਗਿਆ, ਹੁਣ ਸਟੰਟ ਪਊਗਾ ਹਸਪੀਟਲ ਵਾਲੇ ਕਹਿੰਦੇ।
ਅੱਛਾ ਯਾਰ।
ਹੋਰ।
ਅਟੈਕ, ਅੱਜ ਕੱਲ੍ਹ ਤਾਂ ਯਾਰ ਅਟੈਕ ਬਾਹਲੇ ਹੋ ਰਿਹਾ ਲੋਕਾਂ ਨੂੰ, ਪਤਾ ਨਹੀਂ ਕਿਉਂ ਯਾਰ, ਇਹੋ ਜਿਹਾ ਕੀ ਹੋ ਰਿਹਾ ਅੱਜ ਕੱਲ੍ਹ, ਸਮਝ ਨਹੀਂ ਆ ਰਹੀ।
ਹੋਰ ਜੀ, ਉਹ ਨਾ ਆਂਟੀ ਵੀ ਚੰਗੀ ਭਲੀ ਸੀ, ਇੱਕੋ ਦਮ ਸਾਹ ਜਿਹਾ ਔਖਾ ਹੋਣ ਲੱਗ ਗਿਆ, ਫਿਰ ਉਹਨੇ ਮੈਨੂੰ ਫੋਨ ਕੀਤਾ ਵਿਚਾਰੀ ਨੇ, ਫਿਰ ਉਹਨੂੰ ਹਸਪੀਟਲ ਲੈ ਕੇ ਗਏ।
ਸਹੀ ਗੱਲ ਆ, ਚੱਲ ਵਧੀਆ ਹੋਇਆ ਯਾਰ।
ਵਧੀਆ ਤੁਸੀਂ ਵੀ ਮੌਕੇ ਤੇ ਮੈਨੂੰ ਪੈਸੇ ਦੇਤੇ।
ਉਹੀ ਤਾਂ ਗੱਲ ਹੈ, ਇਲਾਜ ਤਾਂ ਬਣ ਜੂ ਅਗਲੇ ਦਾ।
ਹੂੰ।
ਨਾਲੇ ਪਤਾ ਲੈਂਦੀ ਰਹੀ ਵੀ ਠੀਕ ਨੇ।
ਹਾਂ, ਕੋਈ ਗੱਲ ਨਹੀਂ ਜੀ, ਮੈਂ ਫੋਨ ਕਰਕੇ ਪੁੱਛ ਲੂੰਗੀ।
ਹਾਂ,
ਚਲ ਮੈਂ ਪਾਣੀ ਪੂਣੀ ਪੀ ਲਾਂ, ਤੁਸੀਂ ਤਾਂ ਨਹੀਂ ਲਿਆ ਕੇ ਫੜਾਉਂਦੇ, ਮੈਨੂੰ ਪਤਾ ਹੀ ਆ।
ਚੱਲ ਪੀ ਲਾ, ਪੀ ਲਾ ਪਾਣੀ, ਮੈਂ ਚਾਹ ਬਣਾਈ ਪਈ ਸੀ, ਚਾਹ ਪੀ ਲਾ ਨਾਲੇ।
ਤੁਹਾਨੂੰ ਲਿਆ ਕੇ ਦੇਵਾਂ?
ਲਿਆ ਦੀ।
ਜੱਸ।
ਓਏ ਆ ਗਿਆ, ਆ ਗਿਆ। ਓ ਬੱਲੇ, ਕਿਵੇਂ ਆ?
ਕਿਵੇਂ ਜੱਸ? ਵਧੀਆ, ਤੂੰ ਸੁਣਾਓ, ਠੀਕ ਹੈ?
ਵਧੀਆ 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 ਵਧੀਆ, ਆ ਜਾ ਅੰਦਰ ਆ ਜਾ।
ਆ ਗਏ। ਹੋਰ ਕੀ ਬਣਾਈ ਜਾਂਦੇ ਸੀ?
ਕੀ ਬਣਾਉਣਾ ਸੀ ਯਾਰ, ਬਸ ਵਿਹਲੇ ਹੀ ਸੀਗਾ। ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਬਸ ਉਹ ਕੰਮਾਂ ਕਾਰਾਂ ਤੇ।
ਚੱਲ ਆ ਜਾ ਅੰਦਰ ਬਹਿ ਕੇ ਗੱਲ ਕਰਦੇ ਆ।
ਆ ਗਏ, ਪੁੱਛਣਾ ਯਾਰ, ਗਰਮੀ ਨੇ ਨਾ ਚੀਕਾਂ ਕਢਾ ਰੱਖੀਆਂ।
ਲੈ ਬਈ ਬਹਿ ਜਾ। ਹੋਰ ਯਾਰ ਗਰਮੀ ਤਾਂ ਬਾਹਲੀ ਐ। ਹੋਰ ਦੱਸ ਕੀ ਬਣਾਈ ਜਾਂਦਾ ਸੀਗਾ?
ਵਧੀਆ, ਕੁਛ ਨਹੀਂ, ਬਸ ਵਿਹਲੇ।
ਫਿਰ ਮੈਂ ਵੀ ਤੈਨੂੰ ਫੋਨ ਕਰਨਾ ਹੀ ਸੀ, ਚੱਲ ਬਾਬਾ ਤੂੰ ਘਰੇ ਹੀ ਆ ਗਿਆ।
ਕਿਵੇਂ? ਕਿਵੇਂ, ਕੋਈ ਕੰਮ ਸੀ?
ਕੰਮ ਤਾਂ ਹੈਗਾ ਸੀ ਯਾਰ, ਉਹ ਨਾ ਤੇਰੀ ਭਾਬੀ ਦੀ ਆਪਾਂ ਐਡਮਿਸ਼ਨ ਕਰਾਉਣੀ ਸੀਗੀ, ਬੀਐਡ ਚ ਕਰਾਉਣੀ ਸੀਗੀ ਐਡਮਿਸ਼ਨ, ਤੇ ਕੋਈ ਕਾਲਜ ਦੇਖ ਯਾਰ ਕੋਈ ਵਧੀਆ ਜਿਹਾ।
ਹੂੰ। ਅੱਛਾ। ਹੂੰ।
ਹੁਣ ਤੈਨੂੰ ਪਤਾ ਨਾ ਅੱਜ ਕੱਲ ਮਾਹੌਲ ਕਾਲਜਾਂ ਦੇ ਖਰਾਬ ਹੀ ਨੇ, ਮੰਡੀਰ ਹਰਜੀ ਬਾਹਲੀ ਹੁੰਦੀ ਆ।
ਹੂੰ। ਉਹ ਪਤਾ ਮੰਡੀਰ ਬਹੁਤ ਹੋ ਜਾਂਦੀ ਹੈ, ਤੈਨੂੰ ਪਤਾ ਤਾਂ ਹੈ ਉਹੀ ਗੱਲਾਂ।
ਉਹੀ ਤਾਂ ਗੱਲ ਹੈ, ਤਾਂ ਕਰਕੇ ਵੀ ਕੋਈ ਹਨਾ ਸੇਫ ਜਿਹਾ ਹੋਵੇ ਕਾਲਜ ਜਿਹੜਾ ਕੱਲਾ ਵੀ ਭਾਵੇਂ ਕੱਲਾ ਕੁੜੀਆਂ ਦਾ ਹੋਵੇ।
ਹੂੰ। ਮੈਂ ਸੀਗਾ, ਹਾਂ, ਮੈਂ ਜਿਹੜੇ ਕਾਲਜ ਸੀਗਾ ਨਾ, ਉੱਥੇ ਬੀਟੈਕ ਤਾਂ ਹੈਗੀ ਹੈਗੀ, ਨਾਲੇ ਸੇਫ ਵੀ ਆ ਉੱਥੇ ਹਨਾ ਵੀ ਆਪਣੇ।
ਹਾਂ। ਬੀਐਡ ਕਰਨੀ ਆਪਾਂ।
ਬੀਐਡ, ਹਾਂ, ਬੀਐਡ ਵੀ ਹੈਗੀ ਆ ਉੱਥੇ।
ਬੀਐਡ ਵੀ ਹੈਗੀ ਆ।
ਤੇ ਹੈ ਨਾਲੇ ਸੇਫ ਹਨਾ ਵੀ, ਨਾਲੇ ਮੈਂ ਉੱਥੇ ਹੋ ਜੂਆਂ।
ਅੱਛਾ ਕਿ ਕਿੱਥੇ ਰਹਿ ਗਏ ਕਾਲਜ?
ਨਾਲੇ ਆਏ ਆ ਵੀ ਧਿਆਨ ਰੱਖ ਲਿਆ ਕਰੂੰਗਾ। ਇਹ ਆਪਣੇ ਇੱਥੇ ਹੀ ਬਸ ਘੋੜਾ ਚੌਂਕ ਕੋਲੇ ਇੱਧਰ ਹੀ।
ਅੱਛਾ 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 ਅੱਛਾ, ਠੀਕ ਹੈ ਯਾਰ, ਚੱਲ ਫਿਰ ਤਾਂ ਨਾ ਨੇੜੇ ਆ ਹਨਾ।
ਹਾਂ, ਨਾਲੇ ਨੇੜੇ ਆ।
ਫਿਰ ਦੇਖ ਲਾਂਗੇ, ਫਿਰ ਆਪਾਂ ਜਾ ਹੀ ਆਵਾਂਗੇ ਯਾਰ। ਨਹੀਂ ਨਾਲੇ ਮੈਂ ਹਰਪ੍ਰੀਤ ਨਾਲ ਵੀ ਗੱਲ ਕਰਕੇ ਦੇਖ ਲਊ ਵੀ ਉਹ ਕਾਲਜ ਆ ਹਨਾ।
ਜਾ ਆਵਾਂਗੇ, ਉਹ ਤੂੰ ਦੇਖ ਲਈ। ਹਾਂ, ਕਿਹੜਾ ਰਾਇ ਕਰ ਲਈ ਵੀ। ਹਾਂ, ਬਾਕੀ ਮੈਂ ਤੈਨੂੰ ਸਾਰਾ ਪਤਾ ਕਰਕੇ ਦੱਸ ਦੂੰਗਾ ਵੀ ਕੀ।
ਹੋਰ ਹਾਂ, ਬਾਕੀ ਤੂੰ ਪਤਾ ਕਰਕੇ ਦੇਖ ਲਈ, ਜੇ ਕੋਈ ਹੋਰ ਹੁੰਦਾ ਕਾਲਜ ਨਿਗਾਹ 'ਚ ਉਹ ਵੀ ਪਤਾ ਕਰ ਲਈ।
ਹਾਂ,
ਹੁਣ ਤਾਂ ਜਾ ਆਵਾਂਗੇ ਯਾਰ।
ਹੋਰ ਤਾਂ ਐਂ ਹੈ ਨਾ ਵੀ ਚੱਲ ਵੀ ਆਪਾਂ ਬਗਾਨਾ ਜਿਹਾ ਹੋ ਜਾਂਦਾ ਨਾ, ਕੋਈ ਜਾਣਦੇ ਕਰਦੇ ਨਹੀਂ, ਇਹ ਵੀ ਨਹੀਂ ਕਿਸੇ ਨੂੰ ਜਾਣਦੀ ਹੋਣੀ ਇੱਥੇ।
ਹਾਂ,
ਇੱਥੇ ਆਏ ਆ ਵੀ ਚੱਲ ਮੈਂ ਕਈ ਵਾਰੀ ਲੋੜ ਹੁੰਦਾ ਹੈ।
ਉਹ ਆਏ ਆ, ਚੱਲ ਜਦੋਂ ਕੇਰਾਂ ਲੱਗ ਗਈ ਫਿਰ ਤਾਂ ਆਪੇ ਸਹੇਲੀਆਂ ਸਹੂਲੀਆਂ ਬਣ ਜਾਂਦੀਆਂ।
ਬਾਅਦ ਚ ਤਾਂ ਹੋ ਜਾਂਦਾ ਹੈ, ਪਰ ਆਏ ਆ ਵੀ ਕੇਰਾਂ ਕੇਰਾਂ ਔਖਾ ਲੱਗਦਾ ਹੈ।
ਹਾਂ, ਓਏ ਔਖੇ ਨੂੰ ਕੀ ਹੈ ਯਾਰ, ਇਹਨੇ ਤਾਂ ਪੜਨ ਜਾਣਾ, ਇਹਨੇ ਕਿਹੜਾ ਹੁਣ ਉਹ ਹੈ ਸਹੇਲੀਆਂ ਬਣਾਉਣੀਆਂ ਉੱਥੇ।
ਹਾਂ। ਬਾਕੀ
ਆਪੇ ਲੱਗ ਜੂ। ਆ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਚੱਕ ਪਾਣੀ ਪੀ ਲਾ। ਬਹਿ ਜਾ ਹਰਪ੍ਰੀਤ।
ਬਹਿ ਜਾਓ।
ਨਹੀਂ ਨਹੀਂ, ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਂਦੀ ਤੁਹਾਡੇ ਵਾਸਤੇ।
ਉਹ ਤਾਂ ਮੈਂ ਤੇਰੇ ਉਹਦੇ ਕਾਲਜ ਬਾਰੇ ਪੁੱਛਦਾ ਸੀਗਾ ਇਹਨੂੰ, ਮੈਂ ਕਿਹਾ ਵੀ ਦੱਸ ਕੋਈ ਕਾਲਜ ਹੋਵੇ ਨਿਗਾਹ 'ਚ ਨਾ ਵਧੀਆ ਜਿਹਾ,
ਹਾਂ, ਕੋਈ ਨੀ।
ਅੱਛਾ, ਹਾਂਜੀ ਹਾਂਜੀ।
ਆਪਾਂ ਐਡਮਿਸ਼ਨ ਨਹੀਂ ਕਰਾਉਣੀ ਤੇਰੀ। ਹਾਂ, ਤੇ
ਉਹ ਮੈਂ ਆਖਿਆ ਸੀਗਾ ਵੀ ਜਿਹੜੇ ਕਾਲਜ 'ਚ ਮੈਂ ਪੜ੍ਹਦਾ, ਮੈਂ ਕਿਹਾ ਚੱਲ ਉਸੇ 'ਚ ਹੀ ਕਰਾ ਦਾਂਗੇ।
ਅੱਛਾ, ਤੁਸੀਂ ਪੜ੍ਹਦੇ ਹੋ ਕਾਲਜ 'ਚ?
ਹਾਂਜੀ।
ਠੀਕ ਹੈ ਵੀਰੇ।
ਬਾਕੀ ਚੱਲ ਇੱਕ ਵਾਰ ਦੇਖ ਆਵਾਂਗੇ, ਨਹੀਂ ਹੋਰ ਇੰਨੇ ਕਾਲਜ ਪਤਾ ਲੱਗ ਜੂ, ਕੋਈ ਹੋਰ ਦੇਖ ਲਾਂਗੇ ਫਿਰ।
ਹਾਂਜੀ।
ਹਾਂ
ਬਾਕੀ ਆਏ ਆ ਉੱਥੇ ਤਾਂ ਹੁਣ ਜੇ ਮੈਂ ਹੈਗਾ ਤਾਂ ਜ਼ਿੰਮੇਵਾਰੀ ਹੋ ਜਾਂਦੀ ਹੈ ਨਾ, ਕੋਈ ਦਿੱਕਤ ਆਉਂਦੀ ਹੈ, ਚੱਲ ਆਏ ਆ ਵੀ ਆਪਦਾ ਬੰਦਾ ਕਰਕੇ ਸਮਝ ਜਾਂਦਾ ਹੈ ਨਾ, ਬਗਾਨੇ ਥਾਂ ਔਖਾ ਹੋ ਜਾਂਦਾ ਫਿਰ।
ਹਾਂ ਹਾਂ, ਨਹੀਂ ਸਹੀ ਗੱਲ।
ਚਲੋ ਚਾਹ ਬਣਾ ਕੇ ਲਿਆਉਂਦੀ।
ਚੱਲ ਚਾਹ, ਹਾਂ ਚਾਹ ਬਣਾ ਲਿਆ ਤੂੰ।
ਹਮ,
ਹੋਰ ਦੱਸ, ਘਰ ਪਰਿਵਾਰ ਵਧੀਆ ਸਾਰੇ? ਆਂਟੀ ਹੋਰੇ ਵਧੀਆ?
ਵਧੀਆ, ਤੂੰ ਦੱਸ। ਹਾਂ ਵਧੀਆ, ਆਂਟੀ ਹੋਰੀ, ਤੂੰ ਦੱਸ।
ਵਧੀਆ ਵਧੀਆ।
ਦਿਖਦੇ ਨਹੀਂ ਅੱਜ, ਆਂਟੀ ਹੋਰੀ ਗਏ ਹੋਏ ਕਿਸੇ ਪਾਸੇ?
ਹਾਂ ਗਈ ਹੋਈ ਆਂਟੀ ਯਾਰ, ਮੰਮਾ ਤਾਂ ਗਈ ਹੋਈ ਆ।
ਅੱਛਾ।
ਹੋਰ ਦੱਸ ਕੋਈ ਨਵੀਂ ਤਾਜ਼ੀ? ਆਥਣੇ ਤੋਂ ਹੁਣ ਮਿਲਦੇ ਨਹੀਂ ਯਾਰ, ਕਿੱਧਰ ਹੁੰਨਾ?
ਕੁਛ ਨਹੀਂ ਬਸ। ਹੱਥ ਨੇ ਪਹਿਲਾਂ ਤਾਂ ਉਧਰ ਸੀ ਗਰਾਊਂਡ ਆ ਜਾਂਦੇ ਸੀਗੇ ਯਾਰ, ਹੁਣ ਬਸ ਉਹ ਥੋੜਾ ਜਿਹਾ ਝੋਨੇ ਦਾ ਕੰਮ ਹੋ ਰਿਹਾ, ਖੇਤ ਕਰੀ ਜਾਂਦੇ ਆ ਮਾੜਾ ਮੋਟਾ, ਬਸ ਉਧਰ ਹੀ ਬਿਜ਼ੀ ਹੁੰਦੇ ਆ।
ਅੱਛਾ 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 ਅੱਛਾ, ਸਹੀ ਗੱਲ ਆ ਯਾਰ, ਸਾਡੇ ਤਾਂ ਊਂ ਆਹ ਹੜ੍ਹਾਂ ਆ ਜਾਂਦਾ ਵੀ ਬੜਾ ਬੁਰਾ ਹਾਲ ਸੀ ਯਾਰ ਹਨਾ।
ਬਹੁਤ ਆਪਣੇ ਪੰਜਾਬ 'ਚ ਤਾਂ ਬੁਰਾ ਹਾਲ ਹੈ ਐਤਕੀ।
ਹੋਰ ਸਾਡੇ ਪਿੰਡੋਂ ਵੀ ਗਏ ਗਏ ਸੀਗੇ, ਟਰਾਲੀਆਂ ਭਰ ਕੇ ਲੈ ਕੇ ਗਏ ਚਾਰੇ ਦੀਆਂ।
ਅੱਛਾ,
ਹਾਂ, ਤੇ ਆਪਾਂ ਵੀ ਮਦਦ ਕਰਤੀ ਸੀਗੀ ਵਧੀਆ।
ਚੱਲ ਜਿੰਨਾ ਕੁ ਹੁੰਦਾ ਹੈ ਦਸਵੰਧ ਕੱਢਣਾ ਹੀ ਪੈਂਦਾ।
ਸਹੀ ਗੱਲ ਆ, ਜਿੰਨੇ ਕੁ ਜੋਗੇ ਹੈਗੇ ਆ, ਉਨਾ ਕੁਛ ਤਾਂ ਕਰੀਏ ਹਨਾ, ਕਿਉਂਕਿ ਇਹ ਬਿਪਤਾ ਤਾਂ ਕਿਸੇ ਤੇ ਵੀ ਆ ਸਕਦੀ ਹੈ ਹਨਾ।
ਹਾਂ, ਕਰਨਾ ਹੀ ਪਊਗਾ ਉਹ ਤਾਂ। ਹਾਂ,
ਅੱਜ ਉਹਨਾਂ ਤੇ ਆਈ ਆ, ਨਹੀਂ ਪਤਾ ਕੱਲ ਨੂੰ ਆਪਣੇ ਤੇ ਆ ਜਾਏ। ਇਹ ਚੀਜ਼ ਹੈ, ਪਰ ਹੋਇਆ ਬਹੁਤ ਗਲਤ ਹੈ ਯਾਰ।
ਆਪਾਂ ਫਿਰ ਪੰਜਾਬੀਆਂ ਨੂੰ ਮੂਹਰੇ ਲੱਗਣਾ ਪੈਂਦਾ ਹਰ ਵਾਰੀ।
ਸਹੀ ਗੱਲ ਆ ਹਨਾ, ਹੋਰ ਤਾਂ ਆਪਣੀ ਕੋਈ ਕੋਈ ਨਹੀਂ ਬਾਂਹ ਫੜਦਾ, ਇਕੱਲਾ ਪੰਜਾਬੀ ਪੰਜਾਬੀ ਦੇ ਕੰਮ ਆਇਆ ਬਈ।
ਹੋਰ ਕੋਈ ਨਹੀਂ ਆਇਆ, ਸਰਕਾਰ ਨੇ ਕੁਝ ਨਹੀਂ ਕਰਿਆ, ਦੇਖ ਲਾ, ਕੋਈ ਨਹੀਂ ਫੜਦਾ। ਹਾਂ।
ਸਹੀ ਗੱਲ ਆ।
ਹਾਏ, ਹੁਣ ਕੀ ਕਰਾਂ, ਮੈਨੂੰ ਤਾਂ ਚਾਹ ਹੀ ਨਹੀਂ ਬਣਾਉਣੀ ਆਉਂਦੀ। ਜੇ ਹੋਰ ਕੁਛ ਬਣ ਗਿਆ ਚਾਹ ਦਾ ਫੇਰ।
ਬੇਇੱਜ਼ਤੀ ਹੋ ਜੂ ਮੇਰੀ ਤਾਂ ਇਹਨਾਂ ਦੇ ਸਾਹਮਣੇ। ਮੈਂ ਤਾਂ ਰਸੋਈ 'ਚ ਵੀ ਦੇਖੀ ਕਿਵੇਂ ਗਾਹ ਪਿਆ ਖੜਾ। ਕੀ ਕਰਾਂ, ਕੱਲੀ ਤੇ ਛੱਡ ਕੇ ਸਾਰਾ ਕੰਮ। ਆ ਮਾਂ ਜੀ ਪਤਾ ਨਹੀਂ ਕਦੋਂ ਆਊਗੀ, ਆ ਜੇ ਤਾਂ ਕੰਮ ਕਰਵਾ ਦੂਗੀ, ਪਰ ਉਹਦੀ ਵੀ ਸਾਰਾ ਦਿਨ ਪੈ ਪੈ ਸੁਣਨੀ ਪਊਗੀ। ਉਹ ਕਿਹੜਾ ਚੁੱਪ ਹੁੰਦੀ ਆ, ਪਤਾ ਨਹੀਂ ਉਹਦੇ 'ਚ ਕੀ ਚਿੱਪ ਭਰੀ ਆ, ਸਾਰਾ ਦਿਨ ਬੋਲਦੀ ਰਹਿੰਦੀ, ਬੋਲਦੀ ਰਹਿੰਦੀ ਆ। ਹਰਪ੍ਰੀਤ, ਚਾਹ ਤਾਂ ਤੂੰ ਕਹਿ ਤਾ ਆਈ ਬਈ, ਹੁਣ ਤੈਨੂੰ ਚਾਹ ਤਾਂ ਬਣਾਉਣੀ ਪਊਗੀ। ਭਾਂਡੇ ਵੀ ਪਏ ਆ, ਟੋਪੀਆ ਜਿਹਾ ਮਾਂਜਣ ਵਾਲਾ। ਨਾਲੇ ਜੱਸ ਨੂੰ ਪਤਾ ਹੈ ਮੈਨੂੰ ਚਾਹ ਨਹੀਂ ਆਉਂਦੀ ਬਣਾਉਣੀ, ਫੇਰ ਵੀ ਕਹਿੰਦਾ ਹਾਂ ਹਰਪ੍ਰੀਤ ਤੂੰ ਚਾਹ ਬਣਾ ਲੈ। ਮੈਂ ਤਾਂ ਚੱਲ ਪੁੱਛਣਾ ਹੀ ਸੀਗਾ ਵੀ ਤੂੰ ਬਹਾਨੇ ਨਾਲ ਉਰੇ ਜੇ ਆ ਜਾ, ਵੀ ਚਾਹ ਖੰਡ ਤਾਂ ਪਾ ਜਾਂਦਾ ਚਾਹ 'ਚ। ਕੀ ਕਰਾਂ, ਚੱਲ ਜਿਹੋ ਜਿਹੀ ਬਣੀ ਬਣਾ ਦੇਣੀ ਆ ਮੈਂ ਤਾਂ, ਚੱਕ ਕੇ ਮਾਂਜਣਾ ਪਊਗਾ ਟੋਪੀਆ।
ਤੂੰ ਮੈਨੂੰ ਐ ਦੱਸ, ਉਹ ਤਾਂ ਕਹਿੰਦਾ ਸੀ ਵੀ ਭਰਜਾਈ ਨੂੰ ਉੱਥੇ ਚਾਹ ਤੇ ਬੁਲਾਉਂਗਾ ਮੈਂ, ਤੇ ਮੁੜ ਕੇ ਤੂੰ ਕੋਈ ਗੱਲ ਹੀ ਨਹੀਂ ਕਰੀ।
ਮੁੜ ਕੇ ਮੈਂ ਆਉਣਾ ਸੀਗਾ, ਨਾਲੇ ਮੈਂ ਤੈਨੂੰ ਕਹਿ ਕੇ ਗਿਆ ਸੀਗਾ।
ਆਉਣਾ ਸੀ ਆਹੋ, ਕਾਹਨੂੰ ਤੂੰ ਚਾਹ ਪਿਉਣੀ ਨਹੀਂ ਸੀ ਉਦੋਂ, ਐਵੇਂ ਹੀ ਬਹਾਨਾ ਲਾ ਗਿਆ ਤੂੰ।
ਤੈਨੂੰ ਮੈਂ ਆਪ ਆਖ ਕੇ ਗਿਆ ਸੀ, ਮੈਂ ਕਿਹਾ ਜਦੋਂ ਭਰਜਾਈ ਆ ਗਈ ਮੈਨੂੰ ਦੱਸ ਦੀ, ਤੂੰ ਵੀ ਮੈਨੂੰ ਫੋਨ ਨਹੀਂ ਕਰਿਆ।
ਤੇ ਮੈਂ ਤੈਨੂੰ ਕਿੰਨੇ ਵਾਰ ਤਾਂ ਫੋਨ ਕਰਿਆ, ਜੇ ਤੂੰ ਫੋਨ ਚੱਕੇ ਫੇਰ ਹੀ ਐ।
ਉਹ ਬਸ ਉਹ ਤੈਨੂੰ ਪਤਾ ਯਾਰ ਕੰਮ 'ਚ ਨਾ ਖੇਤ ਖੂਤ ਹੁੰਦੇ ਆ, ਫੋਨ ਤਾਂ ਰੱਖ ਕੇ ਆਇਆ ਹੁੰਦਾ।
ਲੈ ਬਾਈ, ਫੋਨ ਫਿਰ ਦੁਬਾਰੇ ਵੀ ਲੱਗ ਜਾਂਦਾ ਹੁੰਦਾ, ਕਾਲ ਬੈਕ ਹੋ ਜਾਂਦੀ ਹੁੰਦੀ ਐ। ਪਰ ਤੂੰ ਕਾਹਨੂੰ ਚਾਹ ਪਿਉਣੀ ਨਹੀਂ ਸੀ, ਪਿਆ ਕੇ ਰਾਜੀ ਨਹੀਂ ਬਾਈ ਤੂੰ ਚਾਹ।
ਚੱਲ ਚੱਲ ਇਸ ਗੱਲ ਤੇ ਭਾਈ ਮੇਰੀ ਗਲਤੀ ਹੈ, ਮਾਫ ਕਰੀ ਇਸ ਗੱਲ ਤੇ, ਠੀਕ ਹੈ। ਹੁਣ ਨਾ ਆ ਜਾਓ, ਹੁਣ ਦੱਸੋ ਕਿੱਦੇ ਆਉਂਗੇ?
ਕੋਈ ਨਹੀਂ, ਜਿੱਦੇ ਬੁਲਾਏਗਾ ਅਸੀਂ ਆ ਜਾਂਗੇ।
ਚੱਲ ਕੱਲ ਨੂੰ ਹੀ ਸਹੀ, ਆ ਜਾਓ।
ਹਾਂ ਹਾਂ, ਕੋਈ ਗੱਲ ਨਹੀਂ, ਆ ਜਾਂਗੇ ਇਸ ਤਾਂ। ਬਾਹਰ ਐਡਮਿਸ਼ਨ ਜੀ ਕਰਾ ਦਈਏ, ਜਦੋਂ ਐਡਮਿਸ਼ਨ ਹੋ ਗਈ ਨਾ ਫਿਰ ਆਪਾਂ ਆ ਕੇ ਜਾਵਾਂਗੇ।
ਨਾਲੇ ਫਿਰ ਹੋਰ ਹਾਂ ਉਹ ਸੌ ਕੰਮ ਜੇ ਹੁੰਦੇ ਆ ਜਿਹੜੇ ਨਿਬੜ ਜਾਣਗੇ ਨਾਲੇ।
ਹਾਂ ਹਾਂ, ਲੈ ਆ ਚਾਹ ਆ ਗਈ। ਪਹਿਲਾਂ ਮੈਂ ਦੇਖਦਾ ਚਾਹ ਪੀ ਕੇ।
ਕਿਉਂ?
ਕਿਉਂ, ਕੀ ਹੋ ਗਿਆ?
ਨਹੀਂ ਵੈਸੇ ਹੀ, ਪਹਿਲਾਂ ਫਿਰ ਮੇਰਾ ਹੱਕ ਬਣਦਾ ਨਾ ਚਾਹ ਪੀਣ ਦਾ।
ਹਾਂ ਹੱਕ ਤਾਂ ਬਣਦਾ ਹੈ।
ਹਾਂ ਹਾਂ, ਪਤਾ ਨਹੀਂ ਕਿਹੋ ਜਿਹੀ ਚਾਹ ਬਣਾਈ ਹੋ, ਪਹਿਲਾਂ ਮੈਂ ਹੀ ਪੀ ਕੇ ਦੇਖਦਾ। ਉੱਤੇ ਕਰਤਾ ਨਹੀਂ ਤਾਂ ਕੰਮ ਉਹੀ।
ਕਿਵੇਂ ਹੈ?
ਚਾਹ ਤਾਂ ਪੂਰੀ ਵਧੀਆ ਹੈ। ਉਹ ਮੈਂ ਐਂ ਕਹਿੰਦਾ ਸੀ, ਚਾਹ ਤਾਂ ਆਪਾਂ ਰੋਜ਼ ਹੀ ਪੀਂਦੇ ਆ, ਅੱਜ ਆਪਾਂ ਕੁਝ ਹੋਰ ਪੀਂਦੇ ਆ।
ਹੂੰ ਹੂੰ ਚੂਹ ਮੰਗਾ ਲਓ।
ਆਹੋ, ਆ ਚਾਹ ਤੂੰ ਲੈ ਜਾ, ਇਹ ਅੱਜ ਅਸੀਂ ਪੀਂਦੇ ਨਹੀਂ ਹੈਗੇ ਚਾਹ।
ਕੀ ਹੋ ਗਿਆ ਚਾਹ ਨੂੰ?
ਨਹੀਂ, ਚਾਹ ਤਾਂ ਬਹੁਤ ਸਵਾਦ ਹੈ, ਅਸੀਂ ਚਾਹ ਅੱਜ ਪੀਣੀ ਨਹੀਂ ਹੈਗੀ।
ਰਹਿਣ, ਗਲਾਸ ਦੇ ਦੋ ਮੈਨੂੰ।
ਹਾਂ, ਅਸੀਂ ਕੁਝ ਹੋਰ ਪੀਣਾ। ਹਾਂ ਹਾਂ, ਆਹ ਗਲਾਸ ਲੈ ਲੈ।
ਹਾਂ ਗਲਾਸ ਲੈ ਲਓ।
ਸ਼ੁਕਰ ਹੈ, ਕਰਾਤੀ ਸੀ ਬੇਇੱਜ਼ਤੀ ਇਹਨੇ ਤਾਂ।
ਭਾਬੀ ਨੂੰ ਪਤਾ ਹੈ ਚੂਹ ਚਾਹ ਦਾ ਕਿ ਨਹੀਂ?
ਉਹ ਕੋਈ ਨਹੀਂ, ਆਪਾਂ ਫਿਰ ਉਹ ਚੋਰੀ ਸਪੂਰੀਆਂ ਪੀਵਾਂਗੇ ਨਾ।
ਹਾਂ ਕਿਤੇ ਮੈਂ ਕਿਹਾ ਹੱਥ ਨੇ ਆ ਕੇ ਫਿਰ ਤੈਨੂੰ ਬਲੇਟ ਲੈ।
ਚੱਲੀਏ। ਨਹੀਂ ਨਹੀਂ, ਕਰਦੇ ਆ ਕੋਈ ਨਾ ਕੋਈ ਆਪਾਂ ਹੱਲ।
ਹੂੰ
ਚਾਹ ਤਾਂ ਆਪਾਂ ਰੋਜ਼ ਹੀ ਪੀਂਦੇ ਆ।
ਉਹ ਤਾਂ ਹੈ। ਚੱਲ ਚੱਲੀਏ ਫਿਰ ਬਾਹਰ।
ਚੱਲੀਏ ਫਿਰ, ਆ ਜਾਓ।
ਚੱਲ।